ਦਾ ਜਸ ਸੁਣਦੇ ਨੇ, ਕਹਿੰਦੇ ਘੋਲ ਕਮਾਈ, ਅਸੀਂ ਉਹਨਾਂ ਤੋਂ ਘੋਲ ਕਮਾ ਕੇ ਜਾਂਦੇ। ਸੋ ਇਸ ਤਰ੍ਹਾਂ ਦੇ ਨਾਲ ਫਿਰ ਰਸਨਾ ਦੀ ਵਾਰੀ ਆਉਂਦੀ ਹੈ। ਰਸਨਾ ਦਾ ਕੰਮ ਹੁੰਦਾ ਜਾਪ ਕਰਨਾ। ਉਹ ਜੇ ਪਰਮੇਸ਼ਰ ਦਾ ਜਾਪ ਛੱਡ ਕੇ ਮੰਤਰਾਂ ਦਾ ਜਾਪ ਕਰਨ ਲੱਗ ਜਾਵੇ, ਫਿਰ ਤਾਂ ਤਰਕਾਰ ਜਾਊਗਾ ਉਹ। ਨਿੰਦਿਆ ਦੀ ਗੱਲ ਤਾਂ ਛੱਡੋ, ਨਿੰਦਿਆ ਨਾਲ ਤਾਂ ਨਰਕ, ਕੁੰਭੀ ਨਰਕ 'ਚ ਜਾਣਾ ਹੀ ਜਾਣਾ। ਉਹ ਜੀਵਨ ਬਰਬਾਦ ਕਰ ਲੈਂਦਾ। ਕਿੱਥੇ ਵਾਹਿਗੁਰੂ ਵਾਹਿਗੁਰੂ, ਕਿੱਥੇ ਮੰਤਰ ਆ ਗਿਆ। ਅਜੇ ਮੈਂ ਛੋਟਾ ਹੁੰਦਾ, ਰਾੜੇ ਸਾਹਿਬ ਭਾਈ ਗੁਰਬਚਨ ਸਿੰਘ ਜੀ ਹੁੰਦੇ, ਉਹਨਾਂ ਕੋਲ ਲੋਕ ਮਤਾੜ ਵਾਲੇ ਆਈ ਜਾਂਦੇ ਸੀ, ਬਿੱਛੂ ਲੜ ਜਾਣਾ, ਸੱਪ ਲੜ ਜਾਣਾ, ਉਹ ਮੰਤਰ ਪੜ੍ਹ ਦਿੰਦੇ ਸੀ, ਉਹ ਠੀਕ ਠਾਕ ਹੋ ਜਾਂਦੇ ਸੀ। ਚੰਗੀ ਉਹ ਸਾਧਨਾ ਕਰੀ ਹੋਈ, ਮੇਰੇ ਨਾਲ ਬੜਾ ਪਿਆਰ ਕਰਦੇ ਸੀ। ਮੈਨੂੰ ਕਹਿਣ ਲੱਗੇ ਤੈਨੂੰ ਮੈਂ ਮੰਤਰ ਲਿਖਾਉਣਾ, ਦੀਵਾਲੀ ਦੀ ਰਾਤ ਨੂੰ ਪੜ੍ਹ ਲਈ 108 ਵਾਰੀ, ਥੋੜ੍ਹਾ ਹੀ ਸੀ, ਇੰਨਾ ਨਹੀਂ ਬਹੁਤਾ ਪੜ੍ਹਨਾ। ਉਹ ਮੈਂ ਅੱਧੀ ਰਾਤ ਚਲਿਆ ਗਿਆ ਆਪਣੇ ਖੂਹ 'ਤੇ, ਉੱਥੇ ਬਰਮੀ ਹੁੰਦੀ, ਬਰਮੀ ਸਾਫ਼ ਕਰ ਲਈ। ਉਹ ਕਹਿੰਦਾ ਸੀ ਬਰਮੀ 'ਤੇ ਬਹਿ ਜੀ, ਸੱਪ ਆਊਗਾ ਡਰੀ ਨਾ। ਉਹ ਜਦ ਮੈਂ ਬੈਠ ਗਿਆ, ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਮੈਂ ਕਿਹਾ ਮੈਂ ਕਿਹੜੇ ਪੁੱਠੇ ਚੱਕਰ 'ਚ ਪੈ ਗਿਆ, ਕਿੱਥੇ ਤਾਂ ਵਾਹਿਗੁਰੂ ਵਾਹਿਗੁਰੂ ਕਰਦਾ ਸੀ, ਕਿੱਥੇ ਆ ਲੂਣਾ ਚਮਾਰੀ ਕੀ ਆਣ ਕਰਨ ਲੱਗ ਗਿਆ। ਉਸੇ ਵੇਲੇ ਮੈਂ ਉੱਠ ਕੇ ਮੌਣ 'ਤੇ ਆਇਆ, ਮੈਂ ਭਜਨ ਕਰਾਂਗੇ। ਉਹ ਫਿਰ ਭਾਈ ਗੁਰਦਾਸ ਜੀ ਦੇਖੋ ਕਿੰਨਾ ਕਹਿੰਦੇ ਨੇ, ਕਹਿੰਦੇ ਜਿਹੜੀ ਰਸਨਾ ਨਾ ਵਾਹਿਗੁਰੂ ਮੰਤਰ ਛੱਡ ਕੇ ਹੋਰ ਮੰਤਰ ਜਪਣ ਲੱਗ ਜੇ, ਕਹਿੰਦੇ ਉਹ ਤਰਕਾਰ ਹੈ, ਉਹ ਰੱਖਣ ਵਾਲੀ ਨਹੀਂ ਹੈਗੀ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀ, ਰੇ ਜੇਬਾ ਕਰੋ ਸ਼ਤਖੰਡ ਜਾਮ ਨਾ ਉਚਰਤ ਸ੍ਰੀ ਗੋਬਿੰਦ। ਫੇਰ ਜਿਹੜਾ ਨਾਮ ਰਸਨਾ ਤੇ ਕਹਿੰਦੇ ਜੇ ਇੱਕ ਵਾਰੀ ਵੀ ਕਹਿ ਤਾ, ਕਬੀਰ ਸਹੀ ਮੁਖ ਧੰਨ ਹੈ ਜੇ ਮੁਖ ਕਹੀਐ ਰਾਮ। ਕਹਿੰਦੇ ਫਲ ਕਿੰਨਾ ਹੋਏਗਾ, ਹਿਸਾਬ ਤੋਂ ਬਾਹਰ। ਸਾਰਾ ਨਗਰ ਪਵਿੱਤਰ ਹੋ ਜਾਵੇ, ਸਤਨਾਮ ਬੋਲ ਵਾਹਿਗੁਰੂ। ਨਗਰ ਪਵਿੱਤਰ ਹੋ ਜਾਵੇ, ਸਤਨਾਮ ਬੋਲ ਵਾਹਿਗੁਰੂ। ਸਾਰਾ ਨਗਰ ਪਵਿੱਤਰ ਹੋ ਜਾਵੇ, ਪਵਿੱਤਰ ਹੋ ਜਾ, ਸਤਨਾਮ ਬੋਲ ਵਾਹਿਗੁਰੂ। ਨਗਰ ਪਵਿੱਤਰ ਹੋ ਜਾਵੇ, ਸਤਨਾਮ ਬੋਲ ਤਾਂ ਦੇਹੀ ਤਾਂ ਛੱਡੋ, ਸਾਰਾ ਪਿੰਡ ਪਵਿੱਤਰ ਹੋ ਜਾਏਗਾ, ਸਾਰਾ ਨਗਰ ਪਵਿੱਤਰ ਹੋ ਜਾਏਗਾ। ਸੋ ਕਿੱਥੇ ਹੋਰ ਮੰਤਰ ਸਿਮਰਨੇ, ਤਾਂਤਰਿਕ ਵਿਦਿਆ ਕਰਨੀ, ਝੂਠ ਬੋਲਣਾ, ਫਿੱਕਾ ਬੋਲਣਾ, ਗੁਰਬਾਣੀ ਦੇ ਅੰਦਰ ਸਮਝਦੇ ਨਹੀਂ ਹੈ, ਸਾਧੂ ਸੰਤ ਨਹੀਂ ਸਮਝਦੇ, ਬੰਦੇ ਵੀ ਨਹੀਂ ਸਮਝਦੇ। ਸੁਣੀ ਜਾਂਦੇ ਨੇ, ਸੁਣੀ ਜਾਂਦੇ, ਅਮਲ ਕਰਨ ਦੀ ਵਾਰੀ ਤੇ ਫੇਲ ਹੋ ਜਾਂਦੇ। ਉਹ ਕਿਵੇਂ ਹੁੰਦੇ ਨੇ? ਮਹਾਰਾਜ ਨੇ ਫਿੱਕਾ ਬੋਲਣ ਵਾਲੇ ਨੂੰ ਨਾ ਬਹੁਤ ਬੁਰਾ ਕਿਹਾ, ਬਹੁਤ ਬੁਰਾ। ਉਹਨੂੰ ਕਹਿੰਦੇ ਦਰਗਾਹ 'ਚ ਥਾਂ ਨਹੀਂ ਮਿਲਣੀ, ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲਏ ਸਜਾਏ। ਐਦੂੰ ਗਾਹਾਂ ਵੀ ਕੁਛ ਕਹਿ ਸਕਦੇ ਨੇ। ਬਾਬਾ ਫਰੀਦ ਕਹਿੰਦਾ ਜੇ ਤਾਂ ਰੱਬ ਨੂੰ ਮਿਲਣਾ ਫਿੱਕਾ ਨਾ ਬੋਲੀ, ਤੇਰਾ ਭਜਨ ਭੋਜਨ ਕਿਸੇ ਕੰਮ ਨਹੀਂ ਆਉਣਾ, ਦਿਲ ਤੋੜ ਦੇਣਾ। ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਤਨ। ਉਹ ਸਾਰਿਆਂ 'ਚ ਵਾਹਿਗੁਰੂ ਰਹਿੰਦਾ, ਤੂੰ ਫਿੱਕਾ ਬੋਲ ਕੇ ਆਪਣੇ ਆਪ ਨੂੰ ਕੀ ਸਮਝਿਆ ਪਹਿਲਾਂ? ਹੰਕਾਰੀ ਹੋਇਆ ਨਾ ਫਿੱਕਾ ਬੋਲਣ ਵੇਲੇ, ਮੈਂ ਹੈਗਾ, ਇਹ ਤਾਂ ਕੁਛ ਨਹੀਂ ਹੈ, ਗਰੀਬ ਹੈ ਬੰਦਾ। ਜੇ ਆਪਣੇ ਤੋਂ ਤਕੜੇ ਨੂੰ ਬੋਲੂ, ਉਹਨੇ ਜਦੇ ਸਿਰ ਤੋਂ ਫੜ ਲੈਣਾ ਵੀ ਬੋਲ। ਮਾੜੇ ਨੂੰ ਬੋਲ ਸਕਦਾ, ਅਭਿਮਾਨੀ ਬੰਦਾ ਬਣ ਕੇ ਮਾੜੇ ਨੂੰ ਫਿੱਕਾ ਬੋਲੂ। ਮਹਾਰਾਜ ਕਹਿੰਦੇ ਫਿੱਕਾ ਨਾ ਬੋਲ, ਕਿਉਂਕਿ ਧਰਮ ਜਿਹੜਾ ਹੈ ਮਿਠਾਸ ਹੈ ਇਹਦੇ ਵਿੱਚ, ਮ੍ਰਿਦੁਲ ਬਚਨ ਨੇ, ਮਿੱਠੇ ਬਚਨ। ਗੁਰੂ ਸਾਹਿਬ ਸਾਰੇ ਕਹਿੰਦੇ ਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੇਰਾ, ਹਉ ਸੰਭਲ ਥੱਕੀ ਜੀ ਉਹ ਕਦੇ ਵੀ ਨਾ ਬੋਲੇ ਕੌੜਾ। ਕਹਿੰਦੇ ਕਦੇ ਬੋਲਿਆ ਹੀ ਨਹੀਂ ਕੌੜਾ, ਜਾਣਦਾ ਹੀ ਨਹੀਂ ਕੌੜਾ ਬੋਲਣਾ ਵੀ ਕੌੜਾ ਬੋਲ ਨਾ ਜਾਣਨਾ ਬਿਨ ਭਗਵਾਨ ਔਗਣ ਕੋ ਨਾ ਚਿਤਾਰੇ, ਨਾ ਔਗਣ ਚਿਤਾਰਦਾ ਨਾ ਫਿੱਕਾ ਬੋਲਦਾ। ਮਾੜੀ ਜਿਹੀ ਪਰਬਤਾ ਹੋ ਜਾਂਦੀ ਹੈ। ਦੋ ਆਦਮੀ ਸਤਿ ਸ੍ਰੀ ਅਕਾਲ ਬੁਲਾ ਰਹੇ, ਸਾਹਿਬ ਜੀ ਬੈਠੋ, ਸਾਹਿਬ ਆ ਗਿਆ। ਸਾਹਿਬ ਨੂੰ ਐ ਹੋ ਗਿਆ ਵੀ ਮੈਂ ਤਾਂ ਖਬਰ ਸਾਰਿਆਂ ਤੇ ਹੀ ਉੱਤੇ ਚਲੇ ਗਿਆ। ਰੂਹਾਨੀ ਗਾਜ ਨਾਲ ਜਦ ਨਾਪਦੇ ਆ ਫਿੱਕਾ ਬੋਲਣ ਵਾਲੇ ਨੂੰ, ਕਹਿੰਦੇ ਤੂੰ ਤਾਂ ਦਰਗਾਹ 'ਚ ਥਾਂ ਨਹੀਂ ਪਾਉਂਦਾ, ਜੁੱਤੀਆਂ ਲੱਗਣ ਵਾਲੀਆਂ ਤੇਰੇ ਤੇ। ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਕਹਿੰਦੇ ਜੁੱਤੀਆਂ ਦੀ ਸਜ਼ਾ ਮਿਲਦੀ ਹੈ, ਮੂਰਖ ਹੁੰਦਾ ਫਿੱਕਾ। ਇੱਕ ਕੋਈ ਪ੍ਰੇਮੀ ਸੀ, ਉਹ ਰਸਤੇ ਸਫ਼ਰ ਕੱਟ ਲਿਆ ਸੀ, ਭੁੱਖ ਲੱਗੀ ਉਹਨੂੰ ਬਹੁਤ ਜ਼ਿਆਦਾ। ਭੁੱਖ ਲੱਗੀ ਤਾਂ ਉਹਨੇ ਕਿਹਾ ਵੀ ਕਿਤੇ ਕਿਸੇ ਦੇ ਮੇਰੇ ਕੋਲ ਚੌਲ ਨੇ, ਮੈਂ ਇਹ ਬਣਾ ਲਵਾਂ। ਇੱਕ ਘਰ ਦੋ ਘਰ ਗਿਆ, ਇੱਕ ਮਾਤਾ ਨੇ ਸੁਣਿਆ, ਕਹਿੰਦੀ ਆ ਜਾ ਪੁੱਤਰ ਬਣਾ ਲੈ, ਤੈਨੂੰ ਭੁੱਖ ਲੱਗੀ ਹੋਈ ਹੈ। ਨਹੀਂ ਮੈਂ ਬਣਾ ਕੇ ਦੇ ਦਿੰਦੀ ਹਾਂ। ਕਹਿੰਦਾ ਨਹੀਂ ਬਣਾਉਂਦਾ ਤਾਂ ਮੈਂ ਆਪੇ ਹੀ ਹੁੰਦਾ।
ਉਹ ਜਿਸ ਵਕਤ ਚੌਲ ਬਣਾਉਣ ਲੱਗਿਆ, ਅੱਧ ਰਿੱਝੇ ਜਿਹੇ ਹੋ ਗਏ। ਉਹ ਦੇਖਦਾ ਕੀ ਹੈ ਵੀ ਦਰਵਾਜ਼ਾ ਭੀੜਾ ਹੈ ਥੋੜ੍ਹਾ, ਅਤੇ ਮਾਈ ਨੇ ਮੱਝ ਬੰਨ੍ਹੀ ਹੋਈ ਹੈ ਅੰਦਰ, ਉਹ ਹੈ ਤਕੜੀ ਪਲੀ ਹੋਈ। ਕਹਿੰਦਾ ਮਾਤਾ ਮਾਤਾ ਗੱਲ ਸੁਣ ਇੱਕ, ਮੈਨੂੰ ਗੱਲ ਦੀ ਬੜੀ ਹੈਰਾਨੀ ਹੋਈ। ਕਹਿੰਦੀ ਪੁੱਤ ਕੀ ਹੈ? ਕਹਿੰਦਾ ਜੇ ਤੇਰੀ ਮੱਝ ਮਰ ਜਾਵੇ ਤੂੰ ਕੱਢੇਂਗੀ ਕਿਵੇਂ ਅੰਦਰੋਂ ਬਾਹਰ? ਕਹਿੰਦਾ ਹਰਾਮੀ ਨਾ ਹੋਵੇ, ਇੱਕ ਮੇਰੇ ਚੁੱਲ੍ਹੇ ਦੇ ਉੱਤੇ ਚੌਲ ਬਣਾ ਰਿਹਾ, ਨਿਕਲ ਜਾ ਇੱਥੋਂ ਬਾਹਰ, ਇਹੋ ਜਿਹਾ ਤੂੰ ਬੰਦਾ, ਚੱਕ ਆਪਣੇ ਚੌਲ। ਉਹਨੇ ਲੱਦੇ ਆਪਣੇ ਭਾਂਡੇ 'ਚੋਂ, ਉਹਦੇ ਪਰਨੇ 'ਚ ਪਾ ਦੇ। ਉਹ ਚੋਂਦਾ ਜਾਂਦਾ ਹੈ, ਪਿੱਛੇ ਚੋਂਦੀ ਆ। ਉਹ ਕਿਸੇ ਨੇ ਪੁੱਛਿਆ, ਕਹਿੰਦੇ ਆ ਕੀ ਚੋਈ ਜਾਂਦਾ? ਕਹਿੰਦੇ ਮੇਰੀ ਜ਼ਬਾਨ ਦਾ ਰਸ ਨਿਕਲ ਰਿਹਾ। ਤਾਂ ਫਿੱਕਾ ਬੋਲਿਆ। ਮਹਾਰਾਜ ਕਹਿੰਦੇ ਕੁਰਹਿਤ ਜੇ ਤੇਰੇ ਤੇ ਕਿਰਪਾਨ ਲੈ ਜੇ, ਡਰਨਾ ਤੇਰਾ ਕੁਛ ਨਹੀਂ, ਅਰਦਾਸ ਹੋ ਜੂ, ਆਪੇ ਕਰ ਲਈ। ਉਹ ਪਿਆਰਿਆ, ਜੇ ਤੇਰੇ ਦਿਲ ਮਨ ਚੋਂ ਬੁੱਧੀ ਚੋਂ ਕੋਈ ਤੇਰੀ ਜ਼ਬਾਨ ਤੋਂ ਅੱਖਰ ਨਿਕਲ ਗਿਆ ਨਾ, ਉਹਨੇ ਤਾਂ ਘਾਹ ਪਾ ਦੇਣਾ, ਉਹ ਨਹੀਂ ਮਾਫ ਹੁੰਦਾ ਫਿਰ ਛੇਤੀ ਛੇਤੀ। ਬਚਪਨ ਦੇ ਅੰਦਰ ਅਸੀਂ ਕਹਾਣੀ ਪੜ੍ਹਦੇ ਹੁੰਦੇ, ਕਿਤਾਬ 'ਚ ਲਿਖੀ ਹੋਈ ਸੀ। ਉਹ ਹੁੰਦੀਆਂ ਤਾਂ ਜਾਨਵਰਾਂ ਦੀਆਂ, ਪਰ ਸਿੱਖਿਆ ਬਹੁਤ ਸੀ ਉਹਨਾਂ 'ਚ। ਉਹ ਕੀ ਹੈ, ਇੱਕ ਪੰਡਤ ਦੀ ਸ਼ੇਰ ਨਾਲ ਦੋਸਤੀ ਹੈ, ਜਾਂ ਪੰਡਤ ਜੰਗਲ ਜਾਂਦਾ ਹੈ ਜਾਂ ਸ਼ੇਰ ਜਾਂਦਾ ਹੈ, ਦੋਏ ਇੱਕ ਜ਼ਰੂਰ ਮਿਲਦੇ ਆ, ਬਾਰੀ ਸਿੱਧੇ ਆਉਂਦੇ ਨੇ। ਉਹ ਸ਼ੇਰ ਦੀ ਵਾਰੀ ਸੀ ਘਰ ਆਉਣ ਵਾਲੀ, ਟਾਈਮ ਹੋ ਗਿਆ ਅਤੇ ਪੰਡਤਾਣੀ ਕਹਿਣ ਲੱਗੀ, ਕਹਿੰਦੀ ਪੰਡਤ ਜੀ ਇੱਕ ਗੱਲ ਕਹਿੰਦੀ ਮੇਰੇ ਸਮਝ ਨਹੀਂ ਆਉਂਦੀ। ਤੈਂ ਕਹਿੰਦੀ ਉਹਨੂੰ ਉਹਦੇ ਨਾਲ ਦੋਸਤੀ ਪਾਈ ਹੈ ਸ਼ੇਰ ਨਾਲ, ਉਹ ਮਾਸ ਖਾਂਦਾ ਹੈ, ਤਮੋਗੁਣੀ ਜਾਨਵਰ ਹੈ, ਤੂੰ ਮਾਸ ਦੇ ਨੇੜੇ ਤੱਕ ਨਹੀਂ ਜਾਂਦਾ, ਮੂੰਹ 'ਚੋਂ ਬਦਬੂ ਆਉਂਦੀ ਹੈ ਉਹਦੇ, ਅਤੇ ਫਿਰ ਕਿਹਾ ਜਾ ਮਾਰੂ ਜਾਨਵਰ ਹੈ, ਕਿਤੇ ਵਿਗੜ ਕੇ ਪੰਜਾ ਮਾਰੇ ਖਾ ਜੂ, ਤੂੰ ਤਾਂ ਕਿਸੇ ਚੱਜ ਦੇ ਨਾਲ ਨਹੀਂ ਤੈਨੂੰ ਮਿੱਤਰਤਾ ਦਾ ਖਿਆਲ ਆਉਂਦਾ। ਉਹ ਗੱਲਾਂ ਕਰਦੀ, ਸ਼ੇਰ ਆ ਕੇ ਦਰਵਾਜ਼ੇ ਮੂਹਰੇ ਖੜ੍ਹ ਗਿਆ, ਉਹਨੇ ਸਾਰੀਆਂ ਹੀ ਗੱਲਾਂ ਸੁਣ ਲਈਆਂ, ਗੁੱਸੇ 'ਚ ਆ ਗਿਆ, ਅੰਦਰ ਆ ਗਿਆ। ਉਹਨੇ ਰਾਮ ਰਾਮ ਬੁਲਾਈ, ਉਹ ਬੋਲਿਆ ਹੀ ਨਾ। ਕਹਿੰਦਾ ਕੀ ਗੱਲ ਮਿੱਤਰ, ਅੱਜ ਤੂੰ ਨਾਰਾਜ਼ ਹੋ ਗਿਆ? ਕਹਿੰਦਾ ਹਾਂ। ਕਹਿੰਦਾ ਐਂ ਕਰ, ਮੈਂ ਤਾਂ ਖੁਸ਼ ਹੋਊਂਗਾ, ਕੁਹਾੜਾ ਲੈ ਕੇ ਆ। ਕੁਹਾੜਾ ਲੈ ਆਇਆ। ਕਹਿੰਦਾ ਮੇਰੇ ਸਿਰ 'ਚ ਪੂਰੇ ਜ਼ੋਰ ਨਾਲ ਮਾਰ। ਕਹਿੰਦਾ ਮੈਂ ਤਾਂ ਨਹੀਂ ਮਾਰਨੀ। ਮੈਂ ਕਿਵੇਂ ਮਾਰਾਂ, ਤੂੰ ਮੇਰਾ ਮਿੱਤਰ ਹੈ। ਕਹਿੰਦਾ ਤਾਂ ਫਿਰ ਮੈਂ ਤੁਹਾਨੂੰ ਮਾਰ ਦੂੰ, ਤੇਰੇ ਘਰ ਵਾਲੀ ਨੂੰ ਵੀ ਤੈਨੂੰ ਵੀ, ਮੈਨੂੰ ਗੁੱਸਾ ਆਇਆ ਹੋਇਆ, ਮੇਰਾ ਗੁੱਸਾ ਬਹੁਤ ਬੁਰਾ। ਤੇਰਾ ਬਚਾਅ ਇੱਕੋ ਗੱਲ 'ਚ ਹੈ ਵੀ ਤੂੰ ਕੁਹਾੜਾ ਮਾਰ। ਉਹਨੇ ਕੁਹਾੜਾ ਮਾਰਿਆ, ਖੂਨ ਚੱਲਣ ਲੱਗ ਗਿਆ। ਕਹਿੰਦਾ thank you. ਚਲਿਆ ਗਿਆ ਜੰਗਲ ਚੋਂ, ਆਇਆ ਨਾ 2-3 ਮਹੀਨੇ। ਇੱਕ ਦਿਨ ਫੇਰ ਆ ਗਿਆ।
ਕਹਿੰਦੇ ਕਿਵੇਂ ਅੱਜ ਬੜੀ ਦੇਰ ਲਾਤੀ, ਤੁਸੀਂ ਦਰਸ਼ਨ ਨਹੀਂ ਦਿੱਤੇ। ਕਹਿੰਦਾ ਦੇਣੇ ਨਹੀਂ ਸੀਗੇ। ਕਹਿੰਦੇ ਅੱਜ ਕਿਵੇਂ ਆਏ ਹੋ? ਕਹਿੰਦਾ ਮੇਰਾ ਜ਼ਖਮ ਤਾਂ ਦੇਖ, ਮਿਟ ਗਿਆ ਕਿ ਜੇ ਹੈਗਾ? ਉਹ ਜ਼ਖਮ ਵੀ ਮਿਟ ਗਿਆ ਅਤੇ ਵਾਲ ਵੀ ਆ ਗਏ ਉੱਤੇ, ਜੱਤ ਆ ਗਈ। ਕਹਿੰਦਾ ਹੁਣ ਤਾਂ ਦਿਸਦਾ ਹੀ ਨਹੀਂ, ਤੇਰੇ ਜੱਤ ਆ ਗਈ, ਹੁਣ ਤਾਂ ਕਿਸੇ ਨੂੰ ਨਹੀਂ ਪਤਾ ਲੱਗਦਾ। ਕਹਿੰਦਾ ਲੈ ਸੁਣ, ਇਹ ਤਾਂ ਗਿਆ ਮਿਟ, ਤੈਂ ਜਿਹੜੀ ਤੇਰੇ ਘਰ ਵਾਲੀ ਨੇ ਬੋਲੀ ਮਾਰੀ ਨਾ ਮੈਨੂੰ, ਉਹ ਨਹੀਂ ਮਿਟੀ ਹੈ, ਉਵੇਂ ਖੜ੍ਹੀ ਹੈ, ਉਹ ਨਹੀਂ ਮੇਰੀ ਮਿਟ ਸਕਦੀ, ਮੈਂ ਉਹਦੇ ਨਾਲ ਬਿਮਾਰ ਹੋ ਗਿਆ, ਉਹਦੀ ਗੱਲ ਸੁਣ। ਸੋ ਇਹ ਮੂਰਖ ਬੰਦਾ ਬਿਨਾਂ ਸੋਚੇ ਸਮਝੇ ਇਹੋ ਜਿਹੀ ਫਿੱਕੀ ਗੱਲ ਕਹਿ ਦਿੰਦਾ ਕਿਸੇ ਦੇ ਬਾਲ ਬੱਚਿਆਂ ਦੀ। ਬਾਲ ਬੱਚੇ ਹੱਥਾਂ 'ਚ ਕੰਟਰੋਲ 'ਚ ਕਰੇ ਹੋਏ ਨੇ, ਮਰਜ਼ੀਆਂ ਕਰਦੇ, ਕੇਸ ਮਨਾਇਆ ਆ, ਹੋਰ ਕੋਈ ਕੰਮ ਕਰ ਲਿਆ, ਕਰਦਾ ਹੀ ਨੇ, ਫਿਰ ਉਹਨੂੰ ਫਿੱਕਾ ਬੋਲ ਕੇ ਗਰੰਟੀ ਆ ਵੀ ਤੇਰੇ ਬੱਚੇ ਨਹੀਂ ਇਹ ਕੰਮ ਕਰਨਗੇ। ਉਹ ਐਸੀ ਫਿੱਕੀ ਗੱਲ ਕਹੂਗਾ, ਉਹਦੇ ਤਨ ਮਨ ਨੂੰ ਅੱਗ ਲੱਗ ਜਾਂਦੀ ਹੈ। ਸਾਲ ਤੇ ਬਾਅਦ ਪੁੱਛ ਲਓ, ਕਦੇ ਨਹੀਂ ਭੁੱਲਦਾ। 10 ਸਾਲ ਬਾਅਦ ਪੁੱਛ ਲਓ, ਉਹ ਭੁੱਲਦਾ ਹੀ ਨਹੀਂ ਸਾਰੀ ਜ਼ਿੰਦਗੀ। ਮਹਾਰਾਜ ਕਹਿੰਦੇ ਕਿੱਡਾ ਪਾਪ ਕਰਿਆ, ਜੇ ਤਾਂ ਰੱਬ ਨੂੰ ਮਿਲਣਾ ਸੀ ਪਿਆਰਿਆ, ਤੂੰ ਫਿੱਕਾ ਕਿਉਂ ਬੋਲਦਾ? ਫਿੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਤਾਂ ਮਾਨ ਸਭ ਅਮੋਲ ਵੇ। ਇਹ ਤਾਂ ਸਾਰੇ ਨੇ। ਸੋ ਇਸ ਤਰ੍ਹਾਂ ਦੇ ਨਾਲ ਫਿੱਕਾ ਬੋਲਦਾ ਕੌਣ ਹੈ? ਜ਼ੁਬਾਨ ਬੋਲਦੀ ਹੈ। ਮਹਾਰਾਜ ਕਹਿੰਦੇ ਇਹੋ ਜਿਹੀ ਜਿਹੜੀ ਜ਼ੁਬਾਨ ਹੈ ਨਾ, ਉਹ ਰੱਖਣ ਦੇ ਹੀ ਕਾਬਲ ਨਹੀਂ ਮੂੰਹ 'ਚ। ਜੇ ਤੂੰ ਨਾਮ ਨਾ ਜਪੇ ਜਿਹਬਾ ਮੇਰੀਏ, ਤਿਲੋਂ ਤਿਲ ਕੱਟੀ ਜਾਵੇਂਗੀ। ਨਾਮ ਨਾ ਜਪੇ ਜਿਹਬਾ ਮੇਰੀਏ, ਤਿਲੋਂ ਤਿਲ ਕੱਟੀ ਜਾਵੇਂਗੀ। ਜੇ ਤੂੰ ਨਾਮ ਨਾ ਜਪੇ ਜਿਹਬਾ ਮੇਰੀਏ, ਜਪੇ ਜਿਹਬਾ ਮੇਰੀਏ, ਤਿਲੋਂ ਤਿਲ ਕੱਟੀ ਜਾਵੇਂਗੀ। ਨਾਮ ਨਾ ਜਪੇ ਜਿਹਬਾ ਮੇਰੀਏ, ਤਿਲੋਂ। ਰਸਨਾ ਉਹੀ ਪਵਿੱਤਰ ਹੈ ਜਿਹੜੀ ਨਾਮ ਜਪਦੀ ਹੈ, ਬੰਦਗੀ ਕਰਦੀ ਹੈ, ਪਾਠ ਕਰਦੀ ਹੈ, ਮਿੱਠਾ ਬੋਲ ਕੇ ਦਿਲ ਧਰਾਉਂਦੀ ਹੈ, ਦੂਜੀਆਂ ਨਹੀਂ ਹੋਇਆ ਕਰਦੀ। ਸੋ ਇਹਦੇ ਬਾਅਦ ਵਾਰੀ ਆ ਜਾਂਦੀ ਹੈ ਹੱਥਾਂ ਦੀ, ਪੈਰਾਂ ਦੀ। ਪੈਰ ਤਾਂ